ਆ ਗਈ ਇਸ
ਬੋਲੋ ਜੀ ਪ੍ਰਧਾਨ ਜੀ।
ਸਾਹਮਣੇ ਹੋ ਜਾਏ ਨਾ।
ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਬਜ਼ੁਰਗ ਮੋਰਚਿਆਂ ਤੇ ਡਟੇ ਹੋਏ ਨੇ ਫਸਲਾਂ ਤੇ ਨਸਲਾਂ ਨੂੰ ਬਚਾਉਣ ਵਾਸਤੇ। ਜੇ ਐਸੇ ਹਥਿਆਰ ਸਿੱਟਤੇ ਨਾ, ਜੇ ਤੁਹਾਡੀ ਆਉਣੇ ਵਾਲੀ ਲਾਸ਼ ਤੁਹਾਡੇ ਬੱਚੇ ਪੁੱਛਿਆ ਕਰਨਗੇ ਵੀ ਤੁਸੀਂ ਕਿੱਥੇ ਗਏ ਤੇ ਜਦ ਇਹ ਕਿਸਾਨੀ ਤੇ ਹਮਲਾ ਤਾਂ ਤਿੰਨ ਕਾਲੇ ਕਾਨੂੰਨ ਆਏ ਨੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ, ਐਮਐਸਪੀ ਦੀ ਗਾਰੰਟੀ ਲੈਣ ਵਾਸਤੇ ਗਾਰੰਟੀ ਲੈਣ ਵਾਸਤੇ ਭਰਾਵੋ ਇਹ ਮੋਰਚੇ ਤੇ ਡਟੇ ਵੇ ਐ। ਵੀ ਪਰਵਾਹ ਨਾ ਮੰਨੋ, ਤਕੜੇ ਹੋ, ਪਿੰਡਾਂ ਦੇ ਵਿੱਚ ਇਹ ਪ੍ਰਚਾਰ ਕਰੋ, ਇਹ ਵੀਡੀਓ ਨੂੰ ਸ਼ੇਅਰ ਕਰੋ ਵੀ ਸ਼ੰਭੂ ਮੋਰਚੇ ਤੇ ਕੱਲ ਕਪੂਰਥਲੇ ਜ਼ਿਲ੍ਹੇ ਦੇ ਨੌਜਵਾਨ ਬੱਚੇ ਆਏ ਨੇ, ਦੋ ਗੱਡੀਆਂ ਭਰ ਕੇ ਰਾਸ਼ਨ ਦੀਆਂ, ਚਾਰ ਲੰਗਰਾਂ ਦੇ ਵਿੱਚ ਮੈਂ ਸਕੂਟਰ ਆਪਣਾ ਲੈ ਕੇ ਚਾਰ ਜਿੱਥੇ ਚਾਰ ਲੰਗਰ ਚੱਲ ਰਹੇ ਨੇ, ਚਾਰਾਂ ਤੇ ਉਹਨਾਂ ਦਾ ਰਾਸ਼ਨ ਹੈ ਜਿਹੜਾ ਵੰਡਾਇਆ ਹੈ। ਪਬਲਿਕ ਆਪਣੇ ਨਾਲ ਖੜੀ ਹੈ, ਹਿੰਮਤ ਨਾ ਹਾਰੋ। ਪਿੰਡਾਂ 'ਚ ਨੌਜਵਾਨੋ ਤਕੜੇ ਹੋ, ਤਕੜੇ ਹੋ ਕੇ ਜਿੱਤਾਂਗੇ। ਇਹ ਮਸਲਾ, ਇਹ ਮੈਚ ਹੈ ਜਿਹੜਾ, ਇਹ ਚੋਟੀ ਦਾ ਹੈ, ਇਹ ਮਸਲਾ ਹੈ ਰੋਟੀ ਦਾ। ਕਦੇ ਨਹੀਂ ਹਾਰਾਂਗੇ, ਜਿੱਤ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।